ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਬਰਸਾਤ ਨਾ ਹੋਣ ਕਾਰਨ ਜਿਹੜਾ ਵਾ ਉਹ ਕਣਕ ਦੀ ਫਸਲ ਤੇ ਹਾੜ੍ਹੀ ਦੀਆਂ ਹੋਰ ਫਸਲਾਂ ਦੇ ਉੱਤੇ ਜਿਹੜਾ ਵਾ ਉਹ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਸੀਗਾ। ਖਾਸ ਕਰਕੇ ਬਰਾਨੀ ਏਰੀਏ ਦੇ ਵਿੱਚ, ਕੰਢੀ ਏਰੀਏ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਜਿਹੜਾ ਜਿਹੜਾ ਵਾ ਇਹਦਾ ਨੁਕਸਾਨ ਹੋਣ ਦੀ ਸੰਭਾਵਨਾ ਸੀਗੀ। ਆਹ ਜਿਹੜੀ ਬਰਸਾਤ ਅੱਜ ਪਈ ਹੈ, ਬਹੁਤ ਵਧੀਆ ਸਹੀ ਸਮੇਂ ਤੇ ਪਈ ਹੈ, ਤੇ ਜਿਹੜੀ ਜਿੱਥੇ ਕਿ ਪਾਣੀ ਦੇਣ ਦੀ ਲੋੜ ਸੀ, ਕਿਉਂਕਿ ਇਸ ਵੇਲੇ ਜੇਕਰ ਪਾਣੀ ਜੇ ਕਿਸਾਨਾਂ ਵੱਲੋਂ ਦਿੱਤਾ ਜਾਂਦਾ ਤੇ ਇਹ ਬਰਸਾਤ ਵੀ ਪੈ ਜਾਂਦੀ ਤਾਂ ਉਹਦੇ ਨਾਲ ਕੀ ਹੈ ਕਿ ਫਸਲ ਡਿੱਗਣ ਦਾ ਸੰਭਾਵਨਾ ਰਹਿੰਦੀ ਆ, ਕਿਉਂਕਿ ਇਹਦੇ ਨਾਲ ਕੋਈ ਜਿਹੜੀ ਹਵਾ ਵੀ ਚੱਲਦੀ ਆ। ਸੋ ਇੱਕ ਜਿਹੜੀ ਬਰਸਾਤ ਜਿਹੜੀ ਹੈ ਇੱਕ ਹਾੜ੍ਹੀ ਦੀ ਫਸਲਾਂ ਵਾਸਤੇ ਬੜੀ ਇੱਕ ਲਾਹੇਵੰਦ ਸਾਬਤ ਹੋਵੇਗੀ। ਇਹ ਇੱਕ ਖਾਸ ਇੱਥੇ ਰੱਖਣ ਦੀ ਗੱਲ ਹੈ ਕਿ ਕੁਛ ਜਿਹੜੇ ਸਾਡੇ ਨੀਵੇਂ ਇਲਾਕੇ ਆ, ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ 'ਚ ਦੇਖੀਏ ਤਾਂ ਸਾਡੇ ਕੁਛ ਜਿਹੜੇ ਬੇਟ ਦੇ ਇਲਾਕੇ ਆ, ਉੱਥੇ ਸੇਮ ਦੇ ਕੋਈ ਸੇਮ ਦਾ ਕੋਈ ਪਾਣੀ ਜਮ੍ਹਾਂ ਹੋ ਜਾਂਦਾ ਉੱਥੇ। ਸੋ ਉੱਥੇ ਥੋੜ੍ਹਾ ਖਿਆਲ ਰੱਖਣ ਦੀ ਲੋੜ ਹੈ ਕਿ ਜੇਕਰ ਪਾਣੀ ਕਿਤੇ ਨੀਵੇਂ ਥਾਵਾਂ ਦੇ ਉੱਤੇ, ਨੀਵੇਂ ਖੇਤਾਂ ਦੇ ਵਿੱਚ ਕਿਤੇ ਪਾਣੀ ਖੜ੍ਹਾ ਹੋ ਜਾਂਦਾ ਵਾ, ਤਾਂ ਉੱਥੇ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਉਹ ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਉਹ ਬਾਹਰ ਕੱਢ ਦੇਣ। ਅਵਲ ਤਾਂ ਵੈਸੇ ਜਿੰਨੀ ਕੁ ਜਿੰਨਾ ਕੁ ਔੜ ਲੱਗੀ ਦੀ ਸੀ ਉਹਨਾਂ ਤੇ ਵੈਸੇ ਪਾਣੀ ਝੱਲ ਜੂਗੀ ਜਿਹੜੀ ਉੱਚੀਆਂ ਪੈਲੀਆਂ ਨੇ, ਪਰ ਜਿਹੜੀ ਨੀਵੇਂ ਇਲਾਕਾ ਥੋੜ੍ਹਾ ਜਿਹਾ ਖਿਆਲ ਰੱਖਣ ਦੀ ਲੋੜ ਆ। ਸੋ ਬਾਕੀ ਫਸਲਾਂ ਵਾਸਤੇ ਜੇਕਰ ਸਰ੍ਹੋਂ ਵਾਸਤੇ ਦੇਖ ਲਈਏ, ਛੋਲਿਆਂ ਮਸਰਾਂ ਵਾਸਤੇ ਦੇਖ ਲਈਏ, ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਲਾਹੇਵੰਦ ਸਾਬਤ ਹੋਏਗੀ ਵੀ ਉੱਥੇ ਕਿ ਜੇ ਆਪਾਂ ਹੋਰ ਜਿਹੜੀ ਪਰ ਬਰਸਾਤ ਜਿਹੜੀ ਆ ਨਹੀਂ ਪੈਂਦੀ। ਤੇ ਸੋ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਦੁਬਾਰਾ ਫਿਰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਕੋਈ ਨੀਵੇਂ ਥਾਂ ਨੇ ਉੱਥੇ ਉਹ ਜਿਹੜਾ ਵਾ ਉਹ ਆਪਣੇ ਜੇਕਰ ਪਾਣੀ ਖੜ੍ਹਾ ਹੋ ਜਾਂਦਾ ਉਹਨੂੰ ਬਾਹਰ ਕੱਢਣ। ਇਸ ਦੇ ਨਾਲ ਨਾਲ ਮੈਂ ਦੂਜੀ ਬੇਨਤੀ ਕਰੂੰਗਾ ਕਿ ਕੁਛ ਕਿਸਾਨਾਂ ਨੂੰ ਦੇਖਿਆ ਗਿਆ ਕਿ ਇਸ ਵੇਲੇ ਜਿਹੜਾ ਵਾ ਉਹ ਸਪਰੇਆਂ ਕਰ ਰਹੇ ਆ ਕਣਕ ਦੀ ਕਣਕ ਦੀ ਫਸਲ ਦੇ ਉੱਤੇ ਜਾਂ ਹੋਰਨਾਂ ਫਸਲਾਂ ਦੇ ਉੱਤੇ, ਉਹ ਕੀੜੇ ਮਾਰ ਕੀੜੇ ਮਾਰ ਦਵਾਈਆਂ ਦੀ ਕਰ ਰਹੇ ਆ। ਕਿਸਾਨ ਵੀਰੋ, ਇਹ ਬਹੁਤ ਜ਼ਿਆਦਾ ਨਜਾਇਜ਼ ਖਰਚੇ ਆਪਾਂ ਕਰ ਰਹੇ ਹਾਂ, ਕਿਉਂਕਿ ਇਸ ਵੇਲੇ ਜੇ ਦੇਖੀਏ ਤਾਂ ਸਾਡੀ ਫਸਲ ਦੇ ਉੱਤੇ ਚਾਹੇ ਕਣਕ ਆ, ਚਾਹੇ ਸਰ੍ਹੋਂ ਆ, ਚਾਹੇ ਕੋਈ ਵੀ ਫਸਲ ਆ, ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਕੀੜਾ ਜਾਂ ਬਿਮਾਰੀ ਬਿਲਕੁਲ ਨਹੀਂ ਹੈਗੀ। ਇੱਥੋਂ ਤੱਕ ਕਿ ਪੀਲੀ ਕੁੰਗੀ ਵੀ ਕਿਤੇ ਦਿਖਾਈ ਨਹੀਂ ਦਿੱਤੀ। ਆਹ ਹੁਣ ਆਪਾਂ ਦੇਖਦੇ ਪਏ ਹਾਂ ਕਿ ਆਹ ਪਿਛਲੇ ਸਮੇਂ ਦੌਰਾਨ ਆੜੂ ਦੇ ਬੂਟੇ ਘਰਾਂ 'ਚ ਲੱਗੇ ਹੁੰਦੇ ਤੇ ਕਿੰਨਾ ਤੇਲਾ ਲੱਗ ਜਾਂਦਾ, ਉੱਤੇ ਇੰਨਾ ਤੇਲਾ ਪਿਆ ਹੁੰਦਾ ਸੀ, ਪਰ ਇਸ ਵੇਲੇ ਬਿਲਕੁਲ ਨਹੀਂ ਹੈਗਾ। ਇਹਦਾ ਮਤਲਬ ਕਿ ਤੇਲਾ ਕਿਤੇ ਵੀ ਨਹੀਂ ਹੈਗਾ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਿਨਾਂ ਵਜ੍ਹਾ ਤੋਂ, ਬਿਨਾਂ ਜ਼ਰੂਰਤ ਤੋਂ ਆਪਾਂ ਕਿਸੇ ਵੀ ਕੀਟਨਾਸ਼ਕ ਦਾ ਜਾਂ ਕਿਸੇ ਉੱਲੀਨਾਸ਼ਕ ਦਾ ਛਿੜਕਾਅ ਕਰਨ ਦੀ ਜ਼ਰੂਰਤ ਨਹੀਂ ਹੈ। ਬਹੁਤ ਵਧੀਆ ਫਸਲ ਚੱਲਦੀ ਪਈ ਹੈ, ਨਾ ਕਿਤੇ ਕੋਈ ਪੀਲੀ ਕੁੰਗੀ, ਨਾ ਕੋਈ ਤੇਲਾ ਵਾ, ਨਾ ਕੋਈ ਸੁੰਡੀ ਆ। ਸੋ ਮੇਰੀ ਸਾਰੇ ਦੁਬਾਰਾ ਫਿਰ ਇਹੀ ਬੇਨਤੀ ਹੈ ਕਿ ਬਰਸਾਤ ਦਾ ਜਿਹੜਾ ਮੋ- ਜਿਹੜਾ ਹੁਣ ਬਰਸਾਤ ਪਈ ਹੈ ਬਹੁਤ ਲਾਹੇਵੰਦ ਆ ਫਸਲਾਂ ਵਾਸਤੇ ਵੀ, ਇੱਥੋਂ ਤੱਕ ਕਿ ਪਸ਼ੂਆਂ ਵਾਸਤੇ ਵੀ, ਇਨਸਾਨ ਵਾਸਤੇ ਵੀ ਵਧੀਆ ਵਾ। ਤੇ ਦੁਬਾਰਾ ਫਿਰ ਇਹੀ ਹੈ ਕਿ ਆਪਾਂ ਜਿਹੜੇ ਜਿਹੜੇ ਨੀਵੇਂ ਇਲਾਕੇ ਉੱਥੇ ਪਾਣੀ ਜਿਹੜਾ ਵਾ ਉਹ ਬਾਹਰ ਕੱਢ ਲਈਏ, ਜਿਹੜੇ ਜਿੱਥੇ ਕੋਈ ਪ੍ਰੋਬਲਮ ਹੈਗੀ ਆ ਉਹ ਦੇਖ ਲਈਏ, ਜਾਂ ਜਿੱਥੇ ਕੋਈ ਇਸ ਵੇਲੇ ਜਿਹੜਾ ਵਾ ਕੋਈ ਕੀੜੇ ਮਕੌੜੇ ਜਾਂ ਕੋਈ ਕੋਈ ਵੀ ਜਿਹੜਾ ਵਾ ਹਮਲਾ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਵੀ ਕੋਈ ਆਪਾਂ ਛਿੜਕਾਅ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਜ਼ਰੂਰਤ ਪੈਂਦੀ ਹੈ ਤਾਂ ਆਪਣੇ ਜਿਹੜੇ ਸੰਬੰਧਿਤ ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਅਫਸਰ ਨੇ, ਉਹਨਾਂ ਨਾਲ ਜ਼ਰੂਰ ਸੰਪਰਕ ਕਰ ਲਿਆ ਜਾਵੇ ਤਾਂ ਜੋ ਉਹ ਉਹਦੇ ਮੁਤਾਬਕ ਜਿਹੜਾ ਵਾ ਆਪਾਂ ਕਿਸੇ ਵੀ ਸਮੱਸਿਆ ਦਾ ਜਿਹੜਾ ਹੱਲ ਕਰ ਸਕੀਏ।